ਅੱਜ ਅਸੀਂ ਇੱਕ BJP ਦਾ ਇੱਥੇ ਜਿਹੜਾ ਰਾਣਾ ਸੋਢੀ ਹੈ, ਮਲੋਟ 'ਚ ਆ ਰਿਹਾ ਸੀ ਮੀਟਿੰਗ ਕਰਨ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਜਿਵੇਂ ਸਾਡੇ ਲਖਵੀਰਪੁਰ ਖੀਰੀ ਦਾ ਸਾਡੇ ਉੱਥੇ ਮਿਸ਼ਰਾ ਟੈਨੀ ਨੇ ਗੱਡੀ ਚੜ੍ਹਾਈ, ਸ਼ੁਭਜੀਤ ਸਾਡਾ ਬਾਰਡਰ ਤੇ ਜਿਹੜਾ ਸ਼ਹੀਦ ਕੀਤਾ ਗਿਆ, ਜ਼ੀਰੋ FIR ਕੀਤੀ ਗਈ। ਤੇ ਜਿਹੜਾ ਸਾਡੇ ਕੋਈ ਅਸੀਂ ਪਾਕਿਸਤਾਨੀ ਤਾਂ ਹੈ ਨਹੀਂ, ਜਿਹੜੇ ਸਾਡੇ ਵੀ ਜਿਹੜਾ ਪੰਜਾਬ ਵਾਲਿਆਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਬਾਰਡਰ ਤੇ ਰੋਕ ਰੱਖਿਆ। ਅਸੀਂ BJP ਨੂੰ ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਸਾਡੀ ਰਾਜਧਾਨੀ, ਤੇ ਅਸੀਂ ਇੱਥੇ ਕਿਉਂ ਆਉਣ ਦਈਏ? ਅਸੀਂ BJP ਦਾ ਵਿਰੋਧ ਕਰਾਂਗੇ, ਜਿੱਥੇ ਵੀ ਜਾਵਾਂਗੇ BJP ਦਾ ਵਿਰੋਧ ਕਰਾਂਗੇ। ਸਾਡੇ ਉੱਥੇ 300-400 ਟਰੈਕਟਰ ਤੋੜਤਾ, 300 ਬੰਦਾ ਫੱਟੜ ਕਰਤਾ, ਇੱਕ ਵਿਚਾਰਾ ਸਾਡਾ ਮਰਨਾਊ ਪਿਆ, ਉਹ ਆਪਣੇ ਚੰਡੀਗੜ੍ਹੋਂ ਹੁਣ PGI ਚੋਂ ਠੀਕ ਹੋ ਕੇ ਆਇਆ। ਤੇ ਅਸੀਂ BJP ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੀ, ਅਸੀਂ ਤਾਂ ਫਿਰ ਦਿੱਲੀ ਦੇ ਇੱਥੇ BJP ਦਾ ਵਿਰੋਧ ਕਰਾਂਗੇ, ਕਰਾਂਗੇ। ਅੱਜ ਅਸੀਂ ਇੱਕ BJP ਦਾ ਇੱਥੇ ਜਿਹੜਾ ਰਾਣਾ ਸੋਢੀ ਹੈ, ਮਲੋਟ 'ਚ ਆ ਰਿਹਾ ਸੀ ਮੀਟਿੰਗ ਕਰਨ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਜਿਵੇਂ ਸਾਡੇ ਲਖਵੀਰਪੁਰ ਖੀਰੀ ਦਾ ਸਾਡੇ ਉੱਥੇ ਮਿਸ਼ਰਾ ਟੈਨੀ ਨੇ ਗੱਡੀ ਚੜ੍ਹਾਈ, ਸ਼ੁਭਜੀਤ ਸਾਡਾ ਬਾਰਡਰ ਤੇ ਜਿਹੜਾ ਸ਼ਹੀਦ ਕੀਤਾ ਗਿਆ, ਜ਼ੀਰੋ FIR ਕੀਤੀ ਗਈ। ਤੇ ਜਿਹੜਾ ਸਾਡੇ ਕੋਈ ਅਸੀਂ ਪਾਕਿਸਤਾਨੀ ਤਾਂ ਹੈ ਨਹੀਂ, ਜਿਹੜੇ ਸਾਡੇ ਵੀ ਜਿਹੜਾ ਪੰਜਾਬ ਵਾਲਿਆਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਬਾਰਡਰ ਤੇ ਰੋਕ ਰੱਖਿਆ। ਅਸੀਂ BJP ਨੂੰ ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਸਾਡੀ ਰਾਜਧਾਨੀ, ਤੇ ਅਸੀਂ ਇੱਥੇ ਕਿਉਂ ਆਉਣ ਦਈਏ? ਅਸੀਂ BJP ਦਾ ਵਿਰੋਧ ਕਰਾਂਗੇ, ਜਿੱਥੇ ਵੀ ਜਾਵਾਂਗੇ BJP ਦਾ ਵਿਰੋਧ ਕਰਾਂਗੇ। ਸਾਡੇ ਉੱਥੇ 300-400 ਟਰੈਕਟਰ ਤੋੜਤਾ, 300 ਬੰਦਾ ਫੱਟੜ ਕਰਤਾ, ਇੱਕ ਵਿਚਾਰਾ ਸਾਡਾ ਮਰਨਾਊ ਪਿਆ, ਉਹ ਆਪਣੇ ਚੰਡੀਗੜ੍ਹੋਂ ਹੁਣ PGI ਚੋਂ ਠੀਕ ਹੋ ਕੇ ਆਇਆ। ਤੇ ਅਸੀਂ BJP ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੀ, ਅਸੀਂ ਤਾਂ ਫਿਰ ਦਿੱਲੀ ਦੇ ਇੱਥੇ BJP ਦਾ ਵਿਰੋਧ ਕਰਾਂਗੇ, ਕਰਾਂਗੇ।
ਅੱਜ ਅਸੀਂ ਇੱਕ BJP ਦਾ ਇੱਥੇ ਜਿਹੜਾ ਰਾਣਾ ਸੋਢੀ ਹੈ, ਮਲੋਟ 'ਚ ਆ ਰਿਹਾ ਸੀ ਮੀਟਿੰਗ ਕਰਨ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਜਿਵੇਂ ਸਾਡੇ ਲਖਬੀਰਪੁਰ ਖੀਰੀ ਦਾ ਸਾਡੇ ਉੱਥੇ ਮਿਸ਼ਰਾ ਟੈਨੀ ਨੇ ਗੱਡੀ ਚੜਾਈ, ਸ਼ੁਭਜੀਤ ਸਾਡਾ ਬਾਰਡਰ ਤੇ ਜਿਹੜਾ ਸ਼ਹੀਦ ਕੀਤਾ ਗਿਆ, ਜ਼ੀਰੋ FIR ਕੀਤੀ ਗਈ। ਤੇ ਜਿਹੜਾ ਸਾਡੇ ਕੋਈ ਅਸੀਂ ਪਾਕਿਸਤਾਨੀ ਤਾਂ ਹੈ ਨਹੀਂ, ਜਿਹੜੇ ਸਾਡੇ ਵੀ ਜਿਹੜਾ ਪੰਜਾਬ ਵਾਲਿਆਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਬਾਰਡਰ ਤੇ ਰੋਕ ਰੱਖਿਆ। ਅਸੀਂ BJP ਨੂੰ ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਸਾਡੀ ਰਾਜਧਾਨੀ, ਤੇ ਅਸੀਂ ਇੱਥੇ ਕਿਉਂ ਆਉਣ ਦੇਈਏ? ਅਸੀਂ BJP ਦਾ ਵਿਰੋਧ ਕਰਾਂਗੇ, ਜਿੱਥੇ ਵੀ ਜਾਵਾਂਗੇ BJP ਦਾ ਵਿਰੋਧ ਕਰਾਂਗੇ। ਸਾਡੇ ਉੱਥੇ 300-400 ਟਰੈਕਟਰ ਤੋੜਤਾ, 300 ਬੰਦਾ ਫੱਟੜ ਕਰਤਾ, ਇੱਕ ਵਿਚਾਰਾ ਸਾਡਾ ਮਰਨਾਊ ਪਿਆ, ਉਹ ਆਪਣੇ ਚੰਡੀਗੜ੍ਹੋਂ ਹੁਣ PGI ਚੋਂ ਠੀਕ ਹੋ ਕੇ ਆਇਆ। ਤੇ ਅਸੀਂ BJP ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੀ, ਅਸੀਂ ਤਾਂ ਫਿਰ ਦਿੱਲੀ ਦੇ ਇੱਥੇ BJP ਦਾ ਵਿਰੋਧ ਕਰਾਂਗੇ, ਕਰਾਂਗੇ।